ਹਾਂ ਮਾਂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਵੇਂ ਬੇਟਾ?
ਹੋਰ ਕਿਵੇਂ? ਬਸ ਠੀਕ ਹੈ। ਮੈਂ ਤਾਂ ਨਾ ਅੱਜ ਗੇ- ਗੇੜਾ ਲੈ ਕੇ ਗਿਆ ਸੀ ਇੱਧਰ ਗੱਡੀ ਦਾ ਗੁਜਰਾਤ ਵਾਲੇ ਪਾਸੇ, ਤੇ ਨੀਂਦਰਾ ਜਿਹਾ ਸੀ ਰਾਤ ਦਾ, ਤੇ ਮੈਂ ਹੁਣ ਥੋੜਾ ਪਿਆ ਸੀ ਗੱਡੀ ਦੇ ਵਿੱਚ, ਮੈਂ ਕਿਹਾ ਚੱਲ ਫੋਨ ਲਾ ਲਈ।
ਮੈਂ ਠੀਕ, ਤੇਰੀ? ਨਹੀਂ ਤੇ ਉਹ ਤੈਨੂੰ ਰਸਤੇ 'ਚ ਜ਼ਰੂਰਤ ਪੈ ਗਈ ਸੀ ਪੈਸਿਆਂ ਦੀ, ਮੈਂ ਭੇਜਤੇ ਸੀ, ਆ ਗਏ ਸੀ ਨਾ ਤੇਰੇ ਕੋਲੇ?
ਹਾਂ, ਪੈਸੇ ਆ ਗਏ ਸੀ, ਮੈਂ ਸਕੈਨਰ ਭੇਜਿਆ ਸੀ ਨਾ। ਉਹ ਰਸਤੇ 'ਚ ਪਤਾ ਕੀ ਹੈ ਮੰਮੀ, ਉਹ ਅਹ, ਮੈਂ ਇਹਦੀ ਗੱਡੀ ਦੀ ਦਿੱਕਤ ਹੋ ਗਈ ਤੇ ਮਾਲਕ ਫੋਨ ਹੀ ਨਹੀਂ ਚੱਕਦਾ ਸੀ। ਹੁਣ ਰਿਸਪੌਂਸਿਬਿਲਿਟੀ ਤਾਂ ਸਾਡੀ ਹੈ ਨਾ, ਗੱਡੀ ਜਦੋਂ ਅਸੀਂ ਲੈ ਕੇ ਜਾਂਦੇ ਹਾਂ।
ਚਲੋ ਕੋਈ ਨੀ ਪੁੱਤ, ਜੇ ਤੂੰ ਆਇਆ ਮੈਨੂੰ ਉਦੋਂ ਕਰਦੀ, ਜੇ ਨਾ ਵੀ ਹੋਏ ਤਾਂ ਤੇਥੋਂ ਤਾਂ ਕੀ ਉਹ ਹੈਗਾ। ਪਰ ਮੇਰੀ ਗੱਲ ਸੁਣ, ਮੈਨੂੰ ਇੱਕ ਅੱਧੀ ਵਾਰ ਲੈ ਜਾ ਕਰ ਢਾਬੇ ਤੇ।
ਹਾਂ। ਹੂੰ। ਪਰ ਹੁਣ ਮੈਂ ਤਾਂ ਹੀ ਮੇਰਾ ਤਾਂ ਜੀਅ ਨਹੀਂ ਲੱਗੀ ਜਾਂਦਾ ਹੁਣ, ਮੈਂ ਤਾਂ ਨਾ ਤਰਸਿਆ ਪਿਆ ਕੀ ਕਰੀਏ।
ਹਾਂ, ਤੇ ਇੱਕ ਨਾ ਜਿਹੜੀ ਆਪਣੀ ਸੁਮਨ ਹੈ, ਇਹਨੂੰ ਨਾ ਪਤਾ ਲੱਗਣ ਦੇਈਂ। ਇਹ ਤੇਜ਼ ਬਹੁਤ ਹੈਗੀ, ਪਹਿਲਾਂ ਹੀ ਸ਼ੱਕ ਜਿਹਾ ਕਰਦੀ ਹੁੰਦੀ ਸੀਗੀ, ਮੰਮੀ ਮੇਰਾ ਰੰਗ ਤਾਂ ਕਾਲਾ ਹੈ, ਤੂੰ ਤਾਂ ਗੋਰੀ ਹੈ।
ਮੈਂ ਤਾਂ
ਹੂੰ।
ਹਾਂ, ਇਹ ਸੁਮਨ ਨੂੰ ਨਾ, ਸੁਮਨ ਨੂੰ ਸਾਰਿਆਂ ਨੇ ਵਿਗਾੜ, ਇਹ ਸੁਮਨ ਨੂੰ ਤੇਰੇ ਵਾਲੀ ਕੁੜੀ ਨੂੰ ਕਹਿਣਾ ਨਹੀਂ ਚਾਹੀਦਾ। ਦੇਖ ਲਾ ਵੀ ਆਪਣੇ ਹੁਣ ਰਿਲੇਸ਼ਨ ਹੈ, ਦੇਖੋ ਆਪਾਂ ਘਰ ਨਹੀਂ ਖਰਾਬ ਕਰਨਾ, ਪਰ ਤੇਰੇ ਵਾਲੀ ਕੁੜੀ ਨੂੰ, ਤੇਰੇ ਵਾਲੀ ਕੁੜੀ ਨੂੰ ਵਿਗਾੜਿਆ ਇਹਦੀ ਸਹੇਲੀਆਂ ਨਹੀਂ ਹੈ।
ਹਾਂ, ਕਿਵੇਂ?
ਤੇ ਹੋਰ ਇਹਨੂੰ ਉਂਗਲਾਂ ਲਾਈ ਜਾਂਦੀਆਂ ਸਾਨੂੰ, ਤੇਰਾ ਬੰਦਾ ਤਾਂ ਬਾਹਰ ਰਹਿੰਦਾ, ਕੀ ਕਮੀ ਹੈ ਵੀ ਦੱਸ।
ਅੱਛਾ, ਤੇ ਕਰ ਲੈਣ ਦੇ, ਜੇ ਇਹ ਕਰਦੀ ਹੈ ਤੇ ਫਿਰ ਆਪਣਾ ਵਧੀਆ ਚੱਲੀ ਜਾਊਗਾ। ਕਰ ਲੈਣ ਦੇ ਇਹਨੂੰ ਜੇ ਕਰਦੀ ਹੈ ਤਾਂ ਆਪਣਾ ਖੇਤ ਵਧੀਆ ਚੱਲੀ ਜਾਊਗੀ।
ਇਹ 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 ਸੁਮਨ ਨੂੰ ਨਾ ਆਹ ਇੱਕ ਤਾਂ ਪੂਜਾ ਵਿਗਾੜਦੀ ਹੈ ਤੇ ਇੱਕ ਰੀਤੂ ਵਿਗਾੜਦੀ ਹੈ, ਤੇ ਰਹਿੰਦੀ ਖੁਦ ਦੀ ਸੀਮਾ ਵਿਗਾੜਦੀ ਹੈ ਇਹਨੂੰ, ਤੇ ਅੰਜਨਾ ਵਿਗਾੜਦੀ ਹੈ। ਇਹ ਚਾਰੇ ਵਿਗਾੜਦੀਆਂ ਇਹਨੂੰ।
ਫਿਰ ਹੁਣ
ਹਾਂ, ਸੁਮਨ ਨੂੰ ਹਰ ਵੇਲੇ।
ਤੇ ਇਹ ਕਣੀਆਂ ਕਾਹਤੋਂ ਬਾੜਦਾ ਹੁੰਦਾ ਘਰੇ ਤੂੰ, ਪਹਿਲਾਂ ਮੈਨੂੰ ਐਂ ਦੱਸ।
ਮੈਂ ਕਾਹਤੋਂ ਵੜਦਾ ਹੈਗਾ, ਇਹ ਆਪ ਆਉਂਦੀਆਂ, ਇਹ ਆਪ ਆਉਂਦੀਆਂ ਚੱਲ ਕੇ।
ਹਾਂ, ਐਵੇਂ ਫਿਰਦੀਆਂ ਐਵੇਂ ਚਵਲਾਂ, ਕਦੇ ਕਿਸੇ ਨਾਲ ਕਦੇ ਕਿਸੇ ਨਾਲ।
ਹਾਂ।
ਮੈਂ ਕੀ ਜਾਣਦੀ ਨੀ ਇਹਨਾਂ ਨੂੰ?
ਹਾਂ।
ਐਵੇਂ ਤਾਂ ਇਹਨਾਂ ਦੇ ਟੇਢੇ ਹੋ ਗਏ।
ਮੈਂ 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 ਉਹਦੀ ਦੱਸਾਂ ਤਾਂ
ਪਤਾ ਨੀ ਕਿੰਨੇ ਕੁ ਵਾਰ ਕਿੰਨੇ ਕੁ ਵਾਰ ਇਹ ਐ ਉੱਤੇ ਚੱਕੇ ਹੋਣੇ ਇਹਨਾਂ ਨੇ ਆਪਦੇ, ਉਹ ਕੀ ਕਹਿੰਦੇ ਹੁੰਦੇ ਹੈਗੇ ਲਿਫਟਾਂ ਤੇ ਕਿੰਨ
ਕੀ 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 ਕਿਹਦੇ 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 ਥੱਲੇ ਕਿਹਦੇ ਥੱਲੇ ਦੀ ਜ਼ਿਕਰ ਕਰਦੀ ਹੈ ਤੂੰ?
ਹੈਂ?
ਕਿਹਦੇ ਥੱਲੇ ਦੀ ਗੱਲ ਕਰਦੀ ਹੈ?
ਸਾਰਿਆਂ ਦੇ ਇਹਨਾਂ ਦੇ, ਮੈਂ ਜਾਣਦੀ ਨੀ ਕਿ ਮੈਂ ਜਾਣਦੀ ਹਾਂ ਤੁਹਾਡੇ ਮੁਹੱਲੇ ਦੀਆਂ। ਕਿੰਨੇ ਕਿੰਨੇ ਵਾਰ ਤਾਂ ਪੁੱਤ ਮੈਂ ਰਹਿ ਕੇ ਗਈ ਹਾਂ ਇੱਥੇ, ਪੰਦਰਾਂ ਪੰਦਰਾਂ ਵੀਹ ਵੀਹ ਦਿਨ।
ਹਾਂ, ਪਰ ਇਹ ਇਹ ਕਰਦੀਆਂ ਖਰਾਬ ਇਸ ਨੂੰ। ਕਦੇ ਕਹਿੰਦੀਆਂ ਤੇਰੇ ਰਾਹੁਲ ਨਾਲ ਕਰਾ ਦਈਏ, ਕਦੇ ਕਹਿੰਦੀਆਂ ਤੇਰੇ ਜੱਗੇ ਡਰਾਈਵਰ ਨਾਲ ਕਰਾ ਦਈਏ।
ਫਿਰ
ਹੂੰ।
ਲੈ ਬਿਮਾਰੀ ਤਾਂ ਜੱਗਾ ਜੱਗਾ
ਹੂੰ। ਹੈ ਕੀ ਹੈ? ਤੂੰ ਤਾਂ ਹੱਸੀ ਬੜੀ ਆਉਣ ਲੱਗੀ ਜੱਗੇ ਡਰਾਈਵਰ ਤੋਂ। ਮੈਂ ਡਰਾਈਵਰ ਤਾਂ ਫਿਰ ਮੈਂ ਹੈਗਾ ਹੀ।
ਨਹੀਂ,
ਹੂੰ।
ਤੇ ਤੂੰ ਉਹਨੂੰ ਘਰੇ ਕਾਹਤੋਂ ਵਾੜਦਾ ਹੁੰਦਾ ਜੱਗੇ ਡਰਾਈਵਰ ਨੂੰ?
ਜੱਗਾ ਡਰਾਈਵਰ ਤਾਂ ਮੇਰੀ ਗੱਲ ਸੁਣ, ਹੁਣ ਜੱਗਾ ਡਰਾਈਵਰ ਮੇਰਾ ਸਟਾਫ ਮੈਂਬਰ ਹੈ ਨਾ, ਮੇਰੇ ਨਾਲ ਜਾਂਦਾ ਗੱਡੀ ਤੇ। ਹੁਣ ਘਰੇ ਕਈ ਵਾਰ ਚਾਹ ਪਾਣੀ ਪੀਣ ਆ ਜਾਂਦਾ, ਰੋਟੀ ਖਾਣ ਵੀ।
ਵੇ ਸਟਾਫ ਨੂੰ ਮਾਰਿਆ ਕਰ ਗੋਲੀ ਤੂੰ, ਇਹਦੇ ਨੂੰ ਘਰੇ ਨਾ ਵਾੜਿਆ ਕਰ, ਇਹ ਕਤੀੜ ਖਾਣ ਨੂੰ। ਤੇ ਤੂੰ ਮੇਰੀ ਗੱਲ ਸੁਣ।
ਹਾਂ। ਹੂੰ।
ਤੇ ਉਹ ਇੱਕ ਵਾਰ ਤੈਨੂੰ ਜੱਗਾ ਡਰਾਈਵਰ ਆਈ ਨੀ ਕਹਿੰਦਾ ਸੀ ਤੇਰੀ ਸੱਸ ਤਾਂ ਬੜੀ ਸੋਹਣੀ ਪਈ ਐ, ਮੈਂ ਗੱਲ ਕਰਾ ਦੇ, ਕਹਿੰਦਾ ਨੀ ਸੀ?
ਤਾਂ ਕਹਿੰਦਾ ਸੀ ਜੱਗਾ ਬੁੜਾ ਤਾਂ ਹੈਗਾ, ਚਿੱਟੀ ਦਾੜੀ ਹੈ, ਉਹ ਵੀ ਫਿਰਦਾ ਉਹ ਵੀ।
ਕੋਈ ਪੈਸੇ ਝਾੜ ਲਾਂਗੇ ਤੂੰ ਆਪਾਂ।
ਉਹਦੇ ਕੋਲ ਕੀ ਹੈ ਝਾੜਨ ਨੂੰ? ਉਹਦੇ ਕੋਲ ਉਹ ਅੱਠ ਹਜ਼ਾਰ ਚ ਬੈਨ ਚਲਾਉਂਦਾ ਉਹ, ਉਹਦੇ ਕੋਲ ਹੈਗਾ।
ਫਿਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਫਿਰ, ਹੁਣ ਤੂੰ ਮੈਨੂੰ ਕਦੋਂ ਉਹ ਕਰੇਂਗਾ?
ਹੂੰ। ਜਦ ਮੈਂ ਬਣਾ ਲੂੰਗਾ ਮੈਂ ਤਾਂ ਮੈਂ ਤਾਂ ਕੇਰਾਂ ਤੱਕ ਗਿਆ ਮੈਂ ਇੱਧਰ ਮੈਂ। ਮੇਰਾ ਤਾਂ ਜੀ ਨੀ।
ਕੋਈ ਹੋਰ ਤਾਂ ਨੀ ਲਈ ਫਿਰਦਾ ਕੋਈ ਕੋਈ ਹੈ ਕੋਈ?
ਮੈਂ ਤਾਂ ਕਿੰਨੇ ਨੀ ਲਈ ਫਿਰਦਾ ਤੇ ਮੇਰਾ ਤਾਂ ਜੀ ਨੀ ਲੱਗਦਾ, ਮੈਂ ਤਾਂ ਰੋਟੀ ਨੀ ਲੰਘਦੀ ਮੇਰੇ ਨਾਲ ਤੇ ਮੈਂ ਤਾਂ ਇੰਨਾ ਬੁਰਾ ਹਾਲ ਹੋਇਆ ਪਿਆ ਤੇਰੇ ਬਿਨਾਂ, ਮੈਂ ਤਾਂ ਕਿੱਧਰ ਪੰਗਾ ਲੈ ਲਿਆ।
ਤੇ ਹੋਣਾ ਹੀ ਹੈ, ਹੋਣਾ ਹੀ ਹੈ। ਤੈਨੂੰ ਯਾਦ ਨਾ ਹੋਊਗੀ, ਮੈਂ ਤੈਨੂੰ ਕਿਹਾ ਸੀ ਜਿੱਥੇ ਜਿੱਥੇ ਜਾਏਂਗਾ ਉੱਥੇ ਉੱਥੇ ਯਾਦ ਆਇਆ ਕਰੂਗੀ ਮੇਰੇ।
ਇੱਥੇ ਤਾਂ ਯਾਦ ਆਉਂਦੀ ਆ ਵੀ ਮੈਂ ਤਾਂ ਜਿਵੇਂ ਹੁਣ ਮੈਂ ਨਾ ਰੋਟੀ ਖਾਧੀ, ਰੋਟੀ ਨਾਲ ਮੈਨੂੰ ਅੰਬ ਦੀ ਅਚਾਰ ਦੀ ਫਾੜੀ ਧਰਤੀ ਹਨਾ ਇਹਨਾਂ ਨੇ ਹੋਟਲ ਵਾਲਿਆਂ ਨੇ।
ਹੂੰ, ਸੱਚੀ?
ਹੋਰ ਕੀ, ਤਾਂ ਸੱਚੀ ਮੁੱਚੀ ਉਹ ਤਾਂ ਹੈਗੀ। ਹੁਣ ਹੁਣ ਮੈਂ ਕੀ ਕਰਾਂ, ਹੁਣ ਮੈਂ ਛੇਤੀ ਛੇਤੀ ਉੱਡ ਕੇ ਆ ਜਾਂ, ਜੇ ਮੇਰਾ ਹੁਣ ਬੱਸ ਚੱਲਦਾ ਹੋਵੇ ਤਾਂ ਮੇਰਾ ਜੀਅ ਨੀ ਲੱਗੀ ਜਾਂਦਾ।
ਹੁਣ ਤੂੰ ਨਾ, ਹੁਣ ਤੂੰ ਮੇਰਾ ਬੁਰਾ ਹਾਲ ਨਾ ਕਰ, ਤੇਰਾ ਤਾਂ ਹੋ ਗਿਆ, ਮੇਰਾ ਵੀ ਨਾ ਕਰ। ਤੇ ਮੈਂ ਵੀਡੀਓ ਕਾਲ ਲਾਉਂਗੀ ਤੈਨੂੰ, ਠੀਕ ਹੈ?
ਵੀਡੀਓ ਕਾਲ ਤਾਂ ਲਾਏਂਗੇ, ਪਰ ਮੇਰੇ ਨਾਲ ਗੱਲ ਕਰ ਲਾ ਨਾ, ਮੇਰੇ ਨਾਲ ਕੋਈ ਆਏ ਨਾ ਤੂੰ ਗੱਲ ਕਰ ਲਿਆ ਕਰ ਨਾ ਮੇਰੇ ਨਾਲ।
ਕੋਈ ਨੀ, ਗੱਲ ਕਰੂੰਗੀ ਵੀ।
ਹਾਂ, ਇੱਕ ਤਾਂ ਫੋਨ ਫਾਨ, ਇੱਕ ਤਾਂ ਉਹ ਐਂ ਕਰੀ ਤੂੰ ਨਾ ਇੱਕ ਕੰਮ, ਤੂੰ ਨਾ ਉਹ ਸੁਮਨ ਕੋਲੇ ਵੀ ਜਾਈਂ ਤੂੰ, ਉਹ ਮੈਨੂੰ ਲੱਗਦਾ ਜੱਗਾ ਡਰਾਈਵਰ ਆਊਗਾ ਰਾਤ।
ਕੋਈ ਨੀ। ਚੰਗਾ, ਮੈਂ ਵਗ ਜੂੰਗੀ, ਕੋਈ ਨੀ।
ਕਿਤੇ ਉਹ ਐਂ ਨਾ ਹੋਵੇ ਵੀ ਜੱਗਾ ਆ ਜਾਵੇ।
ਨਾ ਨਾ, ਤੇਰੇ ਬਗੈਰ ਮੈਂ ਕਿੱਥੇ ਜਾਣਾ ਗਾ?
ਹੂੰ।
ਹੈਂ, ਤੇਰੇ ਬਗੈਰ ਕਿੱਥੇ ਜਾਊਂਗੀ ਮੈਂ?
ਹੂੰ, ਚੰਗਾ ਫਿਰ ਮੈਂ ਨਾ ਪਰਸੋਂ ਆ ਜਾਊਂਗਾ, ਚੰਗਾ।
ਚੰਗਾ।
ਹਾਂ ਠੀਕ ਹੈ।